ਸੋ ਮੈਂ ਦੀਪ ਦਸ਼ਾਨੰਦ, ਅੱਜ ਜੋ kapurthala ਸ਼ਹਿਰ ਦੇ ਵਿੱਚ ਜੋ ਐਸਸੀ ਸਮਾਜ ਦੀ ਸਮੱਸਿਆਵਾਂ ਨੂੰ ਲੈ ਕੇ ਇੱਕ ਐਜੀਟੇਸ਼ਨ ਜਿਹੜਾ ਇੱਕ ਮਿੱਥਿਆ ਗਿਆ ਸੀ, ਜਿਹਦੇ ਵਿੱਚ ਪੰਜਾਬ ਦੀਆਂ ਤਮਾਮ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ ਤੇ ਜਿਹਦੇ ਵਿੱਚ ਮੇਰੇ ਬੜੇ ਹੀ ਸਤਿਕਾਰਯੋਗ ਮੇਰੇ ਵੀਰ, ਮੇਰੇ ਵੱਡੇ ਵੀਰ ਚਰਨਜੀਤ ਹੰਸ ਜੀ, ਜਿਨ੍ਹਾਂ ਤੇ ਇੱਕ ਝੂਠਾ ਮੁਕੱਦਮਾ ਪ੍ਰਸ਼ਾਸਨ ਵੱਲੋਂ ਦਰਜ ਕਰਵਾਇਆ ਜਾ ਰਿਹਾ ਸੀ। ਇੱਕ ਇਦਾਂ ਦੇ ਲੋਕ ਜਿਹੜੇ ਆ ਸਮਾਜ ਸੇਵੀ ਕਰਦੇ ਆ, ਉਹ ਇਦਾਂ ਦਾ ਬਿਲਕੁਲ ਵੀ ਉਹਨਾਂ ਝੂਠਾ ਬੇਬੁਨਿਆਦ ਜਿਹੜਾ ਆਰੋਪ ਜਿਹੜਾ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਤੇ ਦੂਸਰੇ ਪਾਸੇ ਜਿਹੜੇ ਐਸਸੀ ਸਮਾਜ ਦੇ ਆਏ ਦਿਨ ਆਵਾਜ਼ ਚੁੱਕਦੇ ਨੇ ਸਾਡੇ ਵੀਰ, ਉਹਨਾਂ ਦੀਆਂ ਮੰਗਾਂ ਸੀ ਜਿਹੜੀਆਂ 15-16 ਮੰਗਾਂ ਸੀ ਐਸਸੀ ਸਮਾਜ ਦੇ ਨਾਲ ਜੋ ਰਿਲੇਟਡ ਸੀ, ਤੇ ਅੱਜ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ ਗਈ ਹੈ ਤੇ ਪ੍ਰਸ਼ਾਸਨ ਨੇ ਵੀ ਇਹ ਆਸ਼ਵਾਸਨ ਦਵਾਇਆ ਕਿ ਜਲਦ ਤੋਂ ਜਲਦ ਇਹਨਾਂ ਮਸਲਿਆਂ ਦਾ ਜਿਹੜਾ ਬਿਲਕੁਲ ਨਿਪਟਾਰਾ ਕੀਤਾ ਜਾਏਗਾ ਤੇ ਜਿਹੜੀ ਝੂਠੀ ਦਰਖਾਸਤ ਜਿਹੜੀ ਵੀਰ ਚਰਨਜੀਤ ਹੰਸ ਜੀ ਤੇ ਦਿੱਤੀ ਗਈ ਆ ਦੋਸ਼ੀਆਂ ਵੱਲੋਂ, ਉਹਨੂੰ ਬਿਲਕੁਲ ਵੀ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਏਗੀ, ਉਹਨੂੰ ਬੰਦ ਕੀਤਾ ਜਾਏਗਾ। ਤੇ ਅੱਜ ਪੂਰੇ ਸਮਾਜ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਕਿ ਆਪਣੇ ਹੱਕ ਅਤੇ ਅਧਿਕਾਰਾਂ ਦੇ ਲਈ ਹਮੇਸ਼ਾ ਹੀ ਜਾਗਰੂਕ ਰਹੋ, ਕਿਉਂਕਿ ਹੱਕ ਅਤੇ ਅਧਿਕਾਰ ਜਿਹੜੇ ਆ ਮੰਗਣ ਨਾਲ ਨਹੀਂ, ਖੋਹਣ ਨਾਲ ਮਿਲਦੇ ਆ। ਇੱਕ ਪਾਸੇ ਮਜ਼ਦੂਰ ਰੋ ਰਿਹਾ, ਇੱਕ ਪਾਸੇ ਐਸਸੀ ਸਮਾਜ ਰੋ ਰਿਹਾ, ਇੱਕ ਪਾਸੇ ਕਿਤੇ ਅੱਜ ਦੀਆਂ ਸਰਕਾਰਾਂ ਜਿਹੜੀਆਂ ਜੁੱਤੀ ਸੁੰਘਾਉਣ ਦੀ ਗੱਲ ਕਰਦੀਆਂ ਐਸਸੀ ਭਾਈਚਾਰੇ ਨੂੰ, ਤੇ ਬੜੀ ਹੀ ਨਿੰਦਨੀय ਘਟਨਾ ਹੈ ਜਿਹੜੀਆਂ ਲਗਾਤਾਰ ਐਸਸੀ ਭਾਈਚਾਰੇ ਤੇ ਕਦੇ ਐਸਸੀ ਕਮਿਸ਼ਨ ਨੂੰ ਖਤਮ ਕੀਤਾ ਜਾਂਦਾ, ਕਈ ਇਦਾਂ ਦੇ ਜਿਹੜੇ ਆ ਮਸਲੇ ਆ ਜਿਨ੍ਹਾਂ ਨੂੰ ਪ੍ਰਸ਼ਾਸਨ ਅਤੇ ਸਰਕਾਰ ਜਿਹੜੀ ਆ ਅਣਮਿੱਥਿਆ ਅਣਦੇਖਿਆ ਕਰ ਰਹੀ ਹੈ। ਸੋ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸੜਕ ਤੇ ਆਉਣਾ ਲਾਜ਼ਮੀ ਹੈ। ਜੇ ਹੱਕ ਅਤੇ ਅਧਿਕਾਰ ਨਹੀਂ ਮਿਲਦੇ ਤੇ ਫਿਰ ਸੜਕ ਤੇ ਆ ਕੇ ਆਪਣੇ ਹੱਕ ਤੇ ਅਧਿਕਾਰ ਲਈ ਲੜਾਂਗੇ। ਜੈ ਭੀਮ, ਜੈ ਭਾਰਤ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਜਿਹੜਾ ਤੁਸੀਂ kapurthala ਵਿਖੇ ਮਾਰਚ ਕੱਢਿਆ ਵਾ ਵਾਲਮੀਕੀ ਮੰਦਰ ਤੋਂ, ਉਸ ਬਾਰੇ ਜਾਣਕਾਰੀ ਸਾਂਝੀ ਕਰੋ।
ਭਗਵਾਨ ਵਾਲਮੀਕੀ ਮੰਦਰ kapurthala ਦੇ ਵਿੱਚ ਅੱਜ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਹਦੇ 'ਚ ਰਿਜ਼ਰਵੇਸ਼ਨ ਚੋਰ ਫੜੋ ਐਕਸ਼ਨ ਕਮੇਟੀ ਦੇ ਸਰਪ੍ਰਸਤ ਵੱਡੇ ਵੀਰ ਸ਼ਾਮ ਲਾਲ ਭੰਗੀ ਜੀ, ਰਾਵਣ ਸੈਨਾ ਦੇ ਪ੍ਰਮੁੱਖ ਦੀਪ ਦਸ਼ਾਨੰਦ ਜੀ, ਅਲਾਦੀਨ ਜੀ, ਚਰਨਜੀਤ ਹੰਸ ਜੀ kapurthala ਤੋਂ, ਸਾਬੀ ਜੀ। ਇੱਕ ਇਕੱਠ ਦਾ ਕਾਰਨ ਇਹ ਸੀ ਜੀ ਕਿ ਐਸਸੀ ਐਸਟੀ ਐਟਰੋਸਿਟੀਜ਼ ਲਗਾਤਾਰ ਵੱਧਦੀਆਂ ਜਾ ਰਹੀਆਂ ਵਾ। ਇੱਕ ਸ਼ਰਾਬ ਦੇ ਠੇਕੇਦਾਰ ਦੇ ਖਿਲਾਫ ਇੱਕ ਕੰਪਲੇਂਟ ਹੈਗੀ ਆ ਔਰ ਝੂਠੇ ਪਰਚੇ ਜਿਹੜੇ ਆ ਆਪਣੀ ਸਮਾਜ ਤੇ ਕਰਾਉਣ ਦੀ ਕੋਸ਼ਿਸ਼ਾਂ ਹੋ ਰਹੀਆਂ ਕੁਝ ਘੜਮ ਚੌਧਰੀ ਮਨੂਵਾਦੀਆਂ ਵੱਲੋਂ। ਬਾਰ-ਬਾਰ ਇਹ ਸ਼ਬਦ ਯੂਜ਼ ਕਰਦੇ ਆ, ਉਹਦਾ ਕਾਰਨ ਕਿ ਵੱਡਾ ਜਿਹੜਾ ਮੰਗਾਂ ਦਾ ਫਾਈਲ ਜਿਹੜੀ ਆ kapurthala ਵੱਲੋਂ ਸਾਫ਼-ਸਾਫ਼ ਦੱਸ ਰਹੀ ਹੈ ਕਿ ਪਿਛਲੇ 2 ਸਾਲ ਦੇ ਵਿੱਚ ਐਸਸੀ ਸਮਾਜ ਦਾ ਹਾਲ ਕੀ ਕੀਤਾ ਗਿਆ। ਇਹਦੇ ਸੰਦਰਭ ਦੇ ਵਿੱਚ ਇੱਕ ਮਾਰਚ ਕੱਢਿਆ ਗਿਆ ਵਾ।
ਮਾਰਚ ਜਿਹੜਾ ਕੱਢਿਆ ਗਿਆ ਤੁਹਾਡੇ ਵੱਲੋਂ ਜਾਂ ਸਮੂਹ ਜਥੇਬੰਦੀਆਂ ਵੱਲੋਂ, ਉਸ ਦਾ ਕਿਹੜੇ ਕਿਹੜੇ ਮੁੱਦਿਆਂ ਦੇ ਅਕੋਰਡਿੰਗ ਤੁਹਾਡੇ ਵੱਲੋਂ ਕੱਢਿਆ?
ਉਹਦੇ ਮੇਨ ਮੁੱਦੇ ਜਿਹੜੇ kapurthala 'ਚ ਕਾਫੀ ਲੰਬੇ ਸਮੇਂ ਦੇ ਉੱਤੇ ਜਿਹੜੇ ਐਸਸੀ ਐਸਟੀ ਪਰਚੇ ਜਾਂ ਦਰਖਾਸਤਾਂ ਪੈਂਡਿੰਗ ਨੇ ਜਾਂ ਸਾਡੇ ਉੱਤੇ ਹੀ ਝੂਠੀਆਂ ਦਰਖਾਸਤਾਂ ਪਾਈਆਂ ਗਈਆਂ। ਤੇ ਦੂਜੀ ਇਹ ਸੀ ਕਿ ਜਿਹੜੇ ਐਸਸੀ ਸਮਾਜ ਦੇ ਮੇਨ ਮੁੱਦੇ ਨੇ, ਉਹਨਾਂ ਦੀ ਗੱਲ ਰੱਖੀ ਗਈ ਆਪਣੇ ਸਮਾਜ ਦੇ ਨਾਲ। ਬਹੁਜਨ ਸਮਾਜ ਦੇ ਬੱਚਿਆਂ ਦੇ ਵਜ਼ੀਫੇ ਹੋਣ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ, ਕੱਚੇ ਸਫਾਈ ਸੇਵਕਾਂ ਦੀ 800 ਰੁਪਈਆ ਦਿਹਾੜੀ ਹੋਵੇ, ਮਜ਼ਦੂਰਾਂ ਦੀ ਦਿਹਾੜੀ ਹੋਵੇ, ਕੰਮ ਵਾਲੀ ਭੈਣਾਂ, ਕਿਰਤੀ ਖੇਤਾਂ ਦੇ ਮਜ਼ਦੂਰ ਔਰ ਹੋਰ ਅਲੱਗ-ਅਲੱਗ ਮੁੱਦੇ। ਔਰ ਵੱਡਾ ਮੁੱਦਾ ਇਹ ਰੱਖਿਆ ਗਿਆ ਕਿ ਐਸਸੀ ਕਮਿਸ਼ਨ ਕਿਤੇ ਨਾ ਕਿਤੇ ਕਮਜ਼ੋਰ ਕੀਤਾ ਜਾ ਰਿਹਾ ਵਾ। ਚਰਨਜੀਤ ਹੰਸ ਜੀ ਨੂੰ ਅੱਜ ਇਹ ਸਮੂਹ ਬਹੁਜਨ ਸਮਾਜ ਨੇ ਭਗਵਾਨ ਵਾਲਮੀਕੀ ਨਾਮ ਲੇਵਾ ਸੰਗਤ ਨੇ ਸਭ ਨੇ ਇਕੱਠੇ ਹੋ ਕੇ ਇਹ ਕਿਹਾ ਕਿ ਆਪਾਂ ਪੂਰੀ ਤਰ੍ਹਾਂ ਨਾਲ ਹੈਗੇ ਹਾਂ। ਲੋੜ ਪਏਗੀ amritsar ਤੋਂ ਵੀ ਬਹੁਜਨ ਸਮਾਜ, ਐਸਸੀ ਸਮਾਜ ਨਾਲ ਆਏਗਾ। ਫਿਰੋਜ਼ਪੁਰ ਤੋਂ ਅੱਜ ਟੀਮਾਂ ਆਈਆਂ ਵਾ, ਸਮੂਹ ਭਾਈਚਾਰੇ ਵੱਲੋਂ ਸਾਥ ਮਿਲੇਗਾ ਤੇ ਜਿਹੜੀ ਐਸਸੀ ਐਸਟੀ ਐਕਟ ਕਮਜ਼ੋਰ ਕੀਤਾ ਜਾ ਰਿਹਾ, ਉਹਦੇ ਤੇ ਵੱਡੇ ਪੱਧਰ ਦੇ ਉੱਤੇ ਸੰਘਰਸ਼ ਹੋਊਗਾ। ਪਰ ਅੱਜ ਦੇ ਦਿਨ ਇਹ ਕਵਾਂਗੇ ਜੀ ਕਿ kapurthala ਦੇ ਚਰਨਜੀਤ ਹੰਸ ਜੀ ਔਰ ਸਾਬੀ ਜੀ, ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਬਹੁਜਨ ਐਸਸੀ ਸਮਾਜ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ।
ਐਸਸੀ ਸਮਾਜ ਤੇ ਜਿਹੜਾ ਤੁਸੀਂ ਵੀ ਮਾਰਚ ਕੱਢਦੇ ਜੇ ਜਾਂ ਹੋਰ ਵੀ ਜਥੇਬੰਦੀਆਂ ਪੂਰੇ ਪੰਜਾਬ 'ਚ ਲੱਗੀਆਂ ਗਈਆਂ, ਕੀ ਕਾਰਨ ਹੈ ਕਿ ਉਹਨਾਂ ਨੂੰ ਇਨਸਾਫ ਸਹੀ ਤਰੀਕੇ ਨਾਲ ਨਹੀਂ ਮਿਲ ਪਾ ਰਿਹਾ?
ਰਾਜਨੀਤੀ ਦਾ ਮਤਲਬ ਹੁੰਦਾ ਜੀ ਜਿਨ੍ਹਾਂ ਦੀ ਰਾਜ ਹੁੰਦਾ ਉਹਨਾਂ ਦੀਆਂ ਨੀਤੀਆਂ ਹੁੰਦੀਆਂ, ਔਰ ਰਾਜ ਜਿਹੜਾ ਵਾ ਜਦੋਂ ਤੱਕ ਬਹੁਜਨਾਂ ਦਾ ਆਂਦਾ ਨਹੀਂ, ਉਨੀ ਦੇਰ ਨੀਤੀਆਂ ਲਾਗੂ ਨਹੀਂ ਹੋ ਪਾਣਗੀਆਂ। ਬਾਬਾ ਸਾਹਿਬ ਦੀਆਂ ਫੋਟੋਆਂ ਤੇ ਜ਼ਰੂਰ ਲਾਈਆਂ ਜਾਂਦੀਆਂ, ਪਰ ਇਹਨਾਂ ਦੇ ਮਨ ਦੇ ਵਿੱਚ ਸਿਰਫ ਮਨੂਵਾਦ ਹੈਗਾ। ਔਰ ਮੁੱਖ ਮੰਤਰੀ ਨੇ ਐਸਸੀ ਡਿਪਟੀ ਸੀਐਮ ਦੀ ਡਿਮਾਂਡ ਦੇ ਉੱਤੇ ਐਮਐਲਏ ਨੂੰ ਕਹਿੰਦਾ ਜੁੱਤੀਆਂ ਸੰਘਾਓ। ਸਾਫ਼-ਸਾਫ਼ ਪਤਾ ਲੱਗ ਰਿਹਾ ਭਗਵੰਤ ਮਾਨ ਸਰਕਾਰ ਦੇ ਮਨ 'ਚ ਕੀ ਹੈਗਾ। ਜੈ ਭੀਮ, ਜੈ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।